ਸਤਿਗੁਰੂ ਕਾ ਉਪਦੇਸ਼ ਸੁਣ ਤੂੰ ਹੋਵੇ ਤੇਰੇ ਨਾਲੇ। ਕਹੇ ਨਾਨਕ ਮਨ ਪਿਆਰੇ ਤੂੰ ਸਦਾ ਸੱਚ ਸਮਾਲੇ।
ਅੰਮ੍ਰਿਤ ਦਾ ਵੇਲਾ, ਅੰਮ੍ਰਿਤ ਦੇ ਵੇਲੇ ਨੂੰ ਬਾਣੀ ਚੱਲ ਰਹੀ ਹੈ
ਪਾਇਆ ਕਰੇ ਤੇਰਾ ਆਪਣਾ।
ਆਨੰਦਪੁਰ ਸਾਹਿਬ ਲੰਗਰਾਂ 'ਚ।
ਜੀਵ ਜੰਤ ਸਭ ਖੇਲ ਤੇਰਾ, ਕਿਆ ਕੋ ਆਖ ਵਖਾਣੈ। ਆਖੇ ਤਾਂ ਵੇਖੇ ਸਭ ਤੂੰ ਹੈ, ਜਿਨ ਜਗਤ ਉਪਾਇਆ। ਕਹੇ ਨਾਨਕ ਤੂੰ ਸਦਾ ਅਗੰਮ ਹੈ, ਤੇਰਾ ਅੰਤ ਨ ਪਾਇਆ। ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ।
ਉਧਰ ਨਿਰਮਲ ਚਾਹ ਬਣਾਉਂਦਾ, ਨਿਰਮਲ ਦੀ ਡਿਊਟੀ ਆ ਅੰਮ੍ਰਿਤ ਵੇਲੇ ਚਾਹ ਬਣਾਉਣ ਦੀ।
ਆਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ।
ਸਾਹਮਣੇ ਨਿਰਮਲ ਚਾਹ ਬਣਾ ਰਿਹਾ।
ਜੀਅ ਜੰਤ ਸਭ ਤੁਧ ਉਪਾਏ, ਇਕ ਵੇਖ ਪਰਸ ਨ ਆਇਆ। ਲਬ ਲੋਭ ਹੰਕਾਰ ਚੂਕਾ, ਸਤਿਗੁਰੂ ਭਲਾ ਪਾਇਆ।
ਇੱਧਰ ਰਾਜਾ ਆਟਾ ਗੁੰਨ ਰਿਹਾ।
ਕਹੇ ਨਾਨਕ ਜਿਸਨੂੰ ਆਪ ਤਨੇ ਅੰਮ੍ਰਿਤ ਗੁਰ ਤੇ ਪਾਇਆ।
ਸਾਹਮਣੇ ਰਾਜੇ ਦੀ ਡਿਊਟੀ ਆ ਆਟਾ ਗੁੰਨਣ ਦੀ। ਮਾਈਆਂ ਇਸ਼ਨਾਨ ਕਰ ਰਹੀਆਂ ਪਾਣੀ ਲਿਜਾ ਲਿਜਾ।
ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ। ਵੇਖੋ ਮਾਰਗ ਚੱਲਣਾ, ਲਬ ਲੋਭ ਹੰਕਾਰ ਤਜ ਤਿਜਣਾ, ਬਹੁਤ ਨਾਹੀ ਬੋਲਣਾ। ਕੰਨਿਓ ਸਿੱਖੀ ਵਾਲੋ ਨੇਕੀ, ਏਕ ਮਾਰਗ ਜਾਣਾ। ਗੁਰ ਪ੍ਰਸਾਦੀ ਜਿਨ ਆਪ ਤਜਿਆ, ਹਰ ਵਾਸਨਾ ਸਮਾਣੀ। ਕਹੇ ਨਾਨਕ ਚਾਲ ਭਗਤਾਂ ਜੁਗੋ ਜੁਗ ਨਿਰਾਲੀ। ਜਿਉ ਤੂੰ ਚਲਾਏ ਤਿਵ ਚੱਲੈ ਸੁਆਮੀ, ਹੋਰ ਕਿਆ ਜਾਣਾ ਗੁਣ ਤੇਰੇ। ਜਿਉ ਤੂੰ ਚਲਾਏ ਤਿਵ ਚੱਲੈ, ਜਿਨਾ ਮਾਰਗ ਪਾਵੇ। ਕਰ ਕਿਰਪਾ ਜਿਨ ਨਾਮ ਲਾਈ,
ਵੀ ਜੋ ਬੋਲਣ ਲੱਗਿਆ ਵੀ ਟੈਂਕੀ
ਹੈਂ,
ਤੇ ਹਰ ਹਰ ਸਦਾ
ਭਰ ਕੇ ਲੈ ਕੇ ਆਓ ਪਾਣੀ ਦੀ।
ਕੋਈ ਨਹੀਂ ਕਹਿੰਦੇ ਆ।
ਧਿਆਵੇ।
ਆਹੋ,
ਕਥਾ ਸੁਣਾਏ ਆਪਣੀ, ਜੇ ਗੁਰਦੁਆਰੇ ਸੁਖ ਪਾਵੇ।
ਸਾਰੀ ਸੰਗਤ ਨਹਾਉਂਦੀ ਹੈ।
ਕਹੇ ਨਾਨਕ ਸੱਚੇ ਸਾਹਿਬ, ਜੋ ਭਾਵੈ ਤਿਵੈ ਚਲਾਵੇ। ਏ ਸੋਹਿਲਾ ਸੰਤ ਸੁਹਾਵਾ, ਸਭ ਕੋ ਸੁਹਾਵਾ, ਸਦਾ ਸੋਹਿਲਾ ਸਤਿਗੁਰੂ ਸੁਣਾਇਆ। ਇਹੋ ਤਿਨ ਕੈ ਮਨ ਵਸਿਆ, ਜਿਨ ਧੁਰੋਂ ਲਿਖਿਆ ਆਇਆ। ਇਕ ਗੇਹੀ ਘਣੇਰੀ ਕਰੇ ਗੱਲਾਂ, ਗੱਲੀ ਕਿਨੇ ਨਾ ਪਾਇਆ।
ਸੰਗਤਾਂ ਕੁਛ ਉੱਠ ਖੜੀਆਂ, ਕੁਛ ਉੱਠਣ ਵਾਲੀਆਂ, ਕੋਈ ਇਸ਼ਨਾਨ ਕਰੀ ਜਾਂਦਾ, ਕੋਈ ਚਾਹ ਪੀ ਜਾਂਦਾ, ਕੋਈ ਗੁਰੂ ਦੇ ਦਰਬਾਰ ਬੈਠਾ,
ਕਹੇ ਨਾਨਕ ਸ਼ਬਦ ਸੋਹਿਲਾ ਸਤਿਗੁਰੂ ਸੁਣਾਇਆ।
ਸਤਿਗੁਰ ਦੀ ਬਾਣੀ ਚੱਲ ਰਹੀ ਹੈ।
ਪਵਿੱਤ ਹੋਏ ਸੇ ਜਨਾ ਜਿਨੀ ਹਰ ਧਿਆਇਆ, ਹਰ ਧਿਆਇਆ ਪਵਿੱਤ ਹੋਏ ਗੁਰਮੁਖ ਜਿਨੀ ਧਿਆਇਆ। ਪਵਿੱਤ ਮਾਤਾ ਪਿਤਾ ਕੁਟੰਬ, ਸਹਿਤ ਸਿਉ ਪਵਿੱਤ ਸੰਗਤ ਸਬਾਈਆ।
ਕੋਈ ਇਸ਼ਨਾਨ ਕਰ ਰਿਹਾ ਸਾਹਮਣੇ ਟੈਂਕੀ ਦੇ ਮਗਰ।
ਕਹਿੰਦੇ ਪਵਿੱਤ ਸੁਣਦੇ ਪਵਿੱਤ, ਸੇ ਪਵਿੱਤ ਜਿਨੀ ਮਨ ਵਸਾਇਆ।
ਪੰਜ ਪੰਜ ਛੇ ਟੈਂਕੀਆਂ ਲੱਗ ਜਾਂਦੀਆਂ ਪਾਣੀ ਦੀਆਂ ਰੋਜ਼।
ਕਹੇ ਨਾਨਕ ਸੇ ਪਵਿੱਤ ਜਿਨੀ ਗੁਰਮੁਖ ਹਰ ਹਰ ਧਿਆਇਆ।
ਕਰਮੀ ਸਹਿਜ ਨਾ ਉਪਜੈ, ਮਨ ਸਹਿਜੇ ਸਹਸਾ ਨਾ ਜਾਏ। ਨਾ ਜਾਏ ਸਹਸਾ ਕਿਤੇ ਸੰਜਮ ਰਹੇ ਕਰਮ ਕਮਾਈ। ਸਹਸੇ ਜੀਉ ਮਲੀਨ ਹੈ, ਕਿਤ ਸੰਜਮ ਧੋਤਾ ਜਾਏ। ਮਨ ਧੋਵੋ ਸ਼ਬਦ ਲਾਗੋ, ਹਰ ਧੋਰੋ ਚਿਤ ਲਾਏ। ਕਹੇ ਨਾਨਕ ਗੁਰ ਪ੍ਰਸਾਦੀ ਸਹਿਜ ਉਪਜੈ, ਇਉ ਸਹਸਾ ਇਉ ਜਾਏ। ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜੀਉ ਤਾ ਮੈਲੇ। ਤਿਨੀ ਜਨਮ ਜੂਏ ਹਾਰਿਆ, ਇਹ ਤ੍ਰਿਸ਼ਨਾ ਵੱਡਾ ਰੋਗ ਲਗਾ। ਮਰਨ ਮਨੋ ਵਿਸਾਰਿਆ, ਵੇਦਾ ਮੈਂ ਨਾਮ ਉਤਮ ਕੋ ਸੁਣੇ ਨਾਹੀ, ਫਿਰੇ ਜਿਉ ਬਤਾਲਿਆ।
ਬੈਂਸਾਂ ਵਾਲੀ ਭੈਣ ਫਿਰ ਰਹੀ ਹੈ, ਪਾਣੀ ਲੈ ਕੇ ਜਾ ਰਹੀ ਹੈ।
ਕਹੇ ਨਾਨਕ ਜਨ ਸੱਚ ਤਜਿਆ, ਕੂੜੇ ਲਾਗੈ ਤਿਨੀ ਜਨਮ ਜੂਏ ਹਾਰਿਆ। ਜੀਉ ਨਿਰਮਲ ਬਾਹਰੋਂ ਨਿਰਮਲ, ਬਾਹਰੋਂ ਤਾ ਨਿਰਮਲ ਜੀਉ ਨਿਰਮਲ।
ਜੀਟੀ ਰੋਡ ਵਗਦਾ ਪਰੇ ਜੀਟੀ ਰੋਡ।
ਸਤ ਗੁਰ ਤੇ ਕਰਨੀ ਕਮਾਣੀ, ਕੂੜ ਕੀ ਤੋਇ ਪਹੁੰਚੇ ਨਾਹੀ, ਮਨਸਾ ਸੱਚ ਸਮਾਣੀ। ਜਨਮ ਰਤਨ ਜਿਨੀ ਖਟਿਆ, ਭਲੇ ਸੇ ਵਣਜਾਰੇ। ਕਹੇ ਨਾਨਕ ਜਿਨ ਮਨ ਨਿਰਮਲ, ਸਦਾ ਰਹੇ ਗੁਰ ਨਾਲੇ। ਦੇਖੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਹੋਵੇ ਸਾ ਸਨਮੁਖ ਸੇ ਕੋਈ, ਜਿਉ ਰਹੇ ਗੁਰ ਨਾਲੇ।